ਦੋਸਤੋ, ਕਈ ਲੋਕ ਸੋਚਦੇ ਹੋਣਗੇ, ਅਗਰ ਭੰਬੀਰੀ ਦੇ ਅੰਦਰ ਦੇਵੀ ਦੀ ਸ਼ਕਤੀ ਆਉਂਦੀ ਸੀ ਤਾਂ ਹੀ ਵਿਹੜੇ 'ਚ ਉਹ ਅੱਗ ਪੈਦਾ ਕਰਦੀ ਸੀ, ਕਿ ਅੱਗ ਪੈਦਾ ਕਰਨੀ ਕਿਸੇ ਵੀ ਜਗ੍ਹਾ ਤੋਂ ਕੋਈ ਬਹੁਤ ਔਖਾ ਕੰਮ ਨਹੀਂ। ਅਸੀਂ ਬਥੇਰੀਆਂ ਅੱਗਾਂ ਪੈਦਾ ਕੀਤੀਆਂ ਹੋਈਆਂ ਨੇ। ਸੋ ਇਹ ਤੁਹਾਨੂੰ ਅਸੀਂ ਦੱਸ ਦਿੰਨੇ ਆ ਕਿ ਇੱਕ ਰਸਾਇਣਿਕ ਪਦਾਰਥ ਹੈ ਸੋਡੀਅਮ, ਉਸ ਨੂੰ ਆਪਾਂ ਕੱਪੜੇ 'ਚ ਲਪੇਟ ਕੇ ਜਾਂ ਰੂੰ ਦੇ ਵਿੱਚ ਲਪੇਟ ਕੇ ਮਿੱਟੀ ਦੇ ਵਿੱਚ ਦੱਬ ਦਾਂਗੇ ਤੇ ਜਦੋਂ ਉਸ ਤੇ ਆਪਾਂ ਪਾਣੀ ਦਾ ਛਿੜਕਾਓ ਕਰਾਂਗੇ ਤਾਂ ਉਸ ਜਗ੍ਹਾ ਦੇ ਵਿੱਚੋਂ ਅੱਗ ਪੈਦਾ ਹੋਏਗੀ, ਕਿਉਂਕਿ ਰਸਾਇਣਿਕ ਪਦਾਰਥ ਸੋਡੀਅਮ ਦੇ ਉੱਪਰ ਜਦੋਂ ਪਾਣੀ ਗਿਰਦਾ ਹੈ ਤਾਂ ਹਾਈਡਰੋਜਨ ਗੈਸ ਪੈਦਾ ਹੁੰਦੀ ਹੈ। ਹਾਈਡਰੋਜਨ ਗੈਸ ਔਰ ਪਾਣੀ ਮਿਲ ਕੇ ਅੱਗ ਪੈਦਾ ਕਰਦੇ ਨੇ। ਸੋ ਜਿਹੜੇ ਅੰਧ ਵਿਸ਼ਵਾਸਾਂ ਦੇ ਵਿੱਚ ਫਸੇ ਹੋਏ ਲੋਕ ਨੇ, ਉਹ ਐਦਾਂ ਦੀਆਂ ਟ੍ਰਿਕਾਂ ਬਾਰੇ ਨਹੀਂ ਜਾਣਦੇ। ਇਹ ਜਿਹੜੇ ਤਾਂਤਰਿਕ ਬਾਬੇ ਆ ਜਾਂ ਜਿਹੜੇ ਇਹ ਪਖੰਡੀ ਸਾਧੂ ਆ, ਤੋਂ ਐਦਾਂ ਦੀਆਂ ਟ੍ਰਿਕਾਂ ਨਾਲ ਇਹ ਲੋਕਾਂ ਨੂੰ ਲੁੱਟਦੇ ਆ। ਸੋ ਦੋਸਤੋ, ਵੀਡੀਓ ਅੱਛੀ ਲੱਗੀ ਤਾਂ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ subscribe ਵੀ ਜ਼ਰੂਰ ਕਰ ਦਿਓ।